10.5 ਦੀ ਕਰੀ। ਇਹ ਕਹਿਣਾ।
ਤੇ ਮਾੜਾ ਮੋਟਾ ਫਰਕ ਕੱਢ ਕੇ ਤਾਂ ਇਹ ਬਾਈ ਨੂੰ ਦਵਾ ਦੇ।
ਉਹਨੂੰ ਦਵਾਉਂਦਾ, ਗਰੀਬ ਬੰਦੇ ਨੂੰ ਦਵਾਉਂਦਾ ਜੀ। ਪਰ ਕੱਢੀ ਯਾਰ ਸਾਈ ਯਾਰ, ਜਾ ਤੇਰੇ। ਲਿਆ ਵਜਾ ਨਹੀਂ, ਨਹੀਂ,
ਕੋਈ ਹੋਰ ਲੈ ਜੂ, ਖੜਾ ਕਰਾ ਕੇ ਕਹੇਗਾ ਇਹ ਲੈ ਗਿਆ।
ਉਹ ਨਹੀਂ ਚਾਚਾ, ਤੈਨੂੰ ਮਾਰਦੇ ਆ ਯਾਰ, ਕੋਈ ਮਾਰੀ ਜਾਂਦਾ।
ਦਿਲ ਕੱਟਦਾ ਨਹੀਂ।
ਆ ਫੜ ਯਾਰ, ਜਾ ਦੇਣੀ ਆ, ਜਾ ਰੱਖ ਲੈ। ਹੱਥ ਉੱਤੇ ਮੁੱਲ ਲਾਊ, 11,000 ਦੀ ਲਾਇਆ ਯਾਰ।
ਨਹੀਂ, ਨਹੀਂ, ਨਹੀਂ। ਹੁਣ ਤਾਂ ਬਾਈ।
ਠੀਕ ਆ ਬਾਈ ਯਾਰ, ਹੁਣ ਤਾਂ ਕਮਾਲ ਹੋ ਗਈ ਯਾਰ। ਉਹ ਭਰਾਵਾ ਮੰਨ ਜਾ ਤੜਕੋ ਤੜਕੀ। ਹੈਂ? ਚੱਲ ਫਿਰ ਮੰਨ।
ਹੁਣ ਗੱਲ ਹੈ ਯਾਰ 200-400 ਦੀ? ਨਹੀਂ, 200-400 ਦੀ ਗੱਲ ਹੈ ਕੋਈ? ਆ ਫੜ। ਆ ਫੜੀ, ਫੜੀ, ਆ ਤਾਂ ਫੜੀ। ਉਹ ਸਾਈ ਤਾਂ ਫੜ ਲੈ।
ਰੱਖ ਲਾ।
ਉਹ ਬਸ ਰੁਪਈਆ ਦੇਣੀ ਜਾਂ ਨਹੀਂ ਦੇਣੀ ਹੁਣ? 200 ਤੇ ਸਾਨੂੰ 500 ਕਿਰਾਇਆ ਪੈ ਜਾਣਾ, ਕਮਾਲ ਦੀ ਗੱਲ ਹੋ ਗਈ ਯਾਰ। ਤੂੰ ਹਰਾ ਭਰਾ ਰੱਖ ਲੈ ਤੇ 11। ਹਰੇ ਭਰੇ ਤੇਰਾ ਮਿਲ ਗਿਆ ਤੈਨੂੰ। ਆ ਫੜ 15। 10 ਰਹਿ ਗਏ।
ਲਓ ਜੀ ਦੋਸਤੋ, ਬਰਬਰੀ ਬੱਕਰੀ ਦਾ ਸੌਦਾ ਨਵੇਂ ਸਿਰੋਂ ਬਾਈਆਂ ਨੇ ਲੈ ਲਈ ਬੱਕਰੀ, ਤੇ ਦੂਜਾ ਅੰਕਲ ਛੱਡ ਕੇ ਗਿਆ ਸੀ, ਤੇ ਆ ਬਾਈਆਂ ਨੇ ਨਵੇਂ ਸਿਰੋਂ ਸੌਦਾ ਕਰ ਲਿਆ।
ਗੱਭਣ ਹੈਗੀ ਵੀਰ ਕੋਲ?
ਗੱਭਣ ਬਾਈ ਵੀਰ ਕੋਲ ਹੈਗੀ, ਆਪਣੇ ਕੋਲ ਭਰਾਈ ਦੀ।
ਗੱਭਣ ਦੀ ਬਾਈ ਗਾਰੰਟੀ ਲੈਂਦਾ। ਤੇ ਬਹੁਤ ਵਧੀਆ ਸੌਦਾ ਹੋਇਆ ਦੋਸਤੋ, ਪਿੰਡ ਸੂਰੇਵਾਲਾ ਬੱਕਰਾ ਮੰਡੀ ਤੇ। ਤੇ
ਨਾ ਵੀਡੀਓ ਪਾ ਦੀ ਸਿੱਧੀ, WhatsApp number.
ਸਗੋਂ ਬੰਦੇ ਫੀਡ ਕਰਾ ਲਓ।
ਮੈਂ ਫੀਡ ਕਰ ਦਿੰਦਾ ਨੰਬਰ।
ਹੋ ਗਿਆ ਜੀ ਸੌਦਾ?
ਨਾ, ਇਹ ਹੋਰ ਹੀ ਲਈ ਜਾਂਦਾ। ਦੋ, ਤਿੰਨ, ਕਰਨ ਤੋਂ ਰਣਜੀਤ ਕਰਤਾ।
ਚੱਲ ਕੋਈ ਨਹੀਂ। 12 ਦੇ ਦੇ। 12 ਦੀ ਕਰੇ।
ਪਤਾ ਨਹੀਂ।
ਹੈ? ਹਾਂ?
ਉਹ ਜੀ ਆ ਬਰਬਰੀ ਬੱਕਰੀ ਦਾ ਨਵੇਂ ਸਿਰੋਂ ਸੌਦਾ ਹੋਇਆ ਤੇ ਬਾਈਆਂ ਨੇ ਖਰੀਦ ਲਈ। ਤੇ ਮਿਲਦੇ ਹਾਂ ਦੋਸਤੋ ਇਸ ਤਰ੍ਹਾਂ ਅਗਲੀ ਵੀਡੀਓ ਦੇ ਨਾਲ, ਪਿੰਡ ਸੂਰੇਵਾਲਾ ਬੱਕਰਾ ਮੰਡੀ ਹਰ ਐਤਵਾਰ। ਕਹਿੰਦੇ ਮੇਰੇ ਬੱਕਰੀ ਪਾਲਕ ਵੀਰ ਆ, ਖਰੀਦਦਾਰ ਵੀਰ ਆ ਤੇ ਵੱਧ ਚੜ੍ਹ ਕੇ ਪਹੁੰਚਿਆ ਕਰੋ ਪਿੰਡ ਸੂਰੇਵਾਲਾ ਬੱਕਰਾ ਮੰਡੀ ਤੇ।